ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪੈਂਦੇ ਇਲਾਕਾ ਲੰਬੀ ਦੇ ਵਿੱਚ ਪਿੰਡ ਫਤਿਹਪੁਰ ਮਨੀਆਂਵਾਲਾ ਦੇ ਵਿੱਚ ਇੱਕ ਨੌਜਵਾਨ ਨੂੰ ਇੱਕ ਵਿਅਕਤੀ ਦੇ ਘਰ ਪੈਟਰੋਲ ਬੰਬ ਸਿੱਟਣ ਦੇ ਦੋਸ਼ ਦੇ ਵਿੱਚ ਕਾਬੂ ਕਰ ਲਿੱਤਾ ਗਿਆ ਹੈ। ਇੱਥੇ ਆਓ ਆਪਾਂ ਐਸਐਚਓ ਸਾਹਿਬ ਨਾਲ ਗੱਲ ਕਰਦੇ ਹਾਂ ਲੰਬੀ ਵਾਲੇ ਨਾਲ। ਉਹਨਾਂ ਨੇ ਬੜੀ ਜਲਦੀ ਹੀ ਇਸ ਨੂੰ ਪੜਤਾਲ ਕਰਕੇ ਸੀਸੀਟੀਵੀ ਫੁਟੇਜ ਦੇ ਰਾਹੀਂ ਤੇ ਹੋਰ ਆਪਣੇ ਸੋਰਸਾਂ ਤੋਂ ਉਸ ਦੋਸ਼ੀ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਆਓ ਗੱਲਬਾਤ ਕਰਦੇ ਹਾਂ ਐਸਐਚਓ ਲੰਬੀ ਜੀ ਦੇ ਨਾਲ।
ਕੱਲ੍ਹ ਮਿਤੀ 30/8/2025 ਨੂੰ ਇੱਕ ਇੰਸਟਾਗ੍ਰਾਮ ਪੇਜ ਰਾਜਨ ਢਿੱਲੋਂ ਨਾਮ ਦਾ ਪੇਜ, ਉਸ ਤੋਂ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਲੜਕਾ ਪਿੰਡ ਫਤਿਹਪੁਰ ਮਣੀਆਂ ਦੇ ਮੌਜੂਦਾ ਸਰਪੰਚ ਕੁਲਵਿੰਦਰ ਸਿੰਘ ਦੇ ਘਰ ਪੈਟਰੋਲ ਪੰਪ ਸੁੱਟ ਰਿਹਾ, ਜਿਸ ਤੇ ਪ੍ਰੋਂਪਟਲੀ ਜਿਹੜਾ ਕਾਰਵਾਈ ਕਰਦੇ ਹੋਏ ਕੁਲਵਿੰਦਰ ਸਿੰਘ ਦੇ ਬਿਆਨ ਪਰ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਤੇ ਦੋਸ਼ੀ ਰਾਜਨਵੀਰ ਸਿੰਘ ਸਨ of Gurmeet Singh, ਜਿਸ ਨੂੰ ਜਲਦੀ ਕੁਝ ਘੰਟਿਆਂ ਦੇ ਵਿੱਚ ਹੀ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ।